ਦੋ ਮਹੀਨਿਆਂ ਬਾਅਦ ਮੇਰੇ ਫੇਰ ਉੱਥੇ ਪੇਨ ਹੋਈ ਆ। ਮੈਂ ਦੁਬਾਰਾ ਉਹ ਇੱਥੇ ਹਸਪੀਟਲ ਦੇ ਵਿੱਚ, ਜੀਵਨ ਹਸਪੀਟਲ,
ਕਿਹੜੇ ਹਸਪਤਾਲ 'ਚ ਆਪਰੇਟ ਕੀਤਾ ਗਿਆ ਤੁਹਾਡਾ?
ਬਟ ਪੇਸ਼ੈਂਟ ਦੇ ਇਲਜ਼ਾਮ ਨੇ ਕਿ ਉਹ ਐਂਡੋਮੈਟਰੀਅਮ ਪੋਲਿਪ ਮੇਰਾ ਆਪਰੇਟ ਹੀ ਨਹੀਂ ਕੀਤਾ ਗਿਆ, ਉਹ ਮੇਰੇ ਕੋਲ ਦੁਬਾਰਾ ਉਸ ਦੀ ਰਿਪੋਰਟ ਦੇ ਵਿੱਚ ਦੁਬਾਰਾ ਆ ਗਿਆ।
ਵੀ ਮੇਰਾ ਦੁਬਾਰਾ ਪੇਨ ਹੋ ਰਹੀ ਹੈ, ਮੈਮ ਮੈਨੂੰ ਮੈਡੀਸਨ ਲਿਖ ਦਿਓ। ਉਹਨਾਂ ਨੇ ਮੈਨੂੰ ਪਹਿਚਾਨਣ ਤੋਂ ਇਨਕਾਰ ਕਰਤਾ ਵੀ ਮੈਂ ਤੁਹਾਨੂੰ ਨਹੀਂ ਜਾਣਦੀ ਹੈਗੀ।
ਦੁਬਾਰਾ ਸਾਡੇ ਤੋਂ ਆਪਰੇਟ ਕਰਾ ਲਓ ਤੇ ਆਪਰੇਟ ਦੇ ਸਾਨੂੰ ਦੁਬਾਰਾ ਚਾਰਜਸ ਕਰਨੇ ਪੈਣਗੇ। ਸਾਨੂੰ ਤਾਂ ਇਹ ਸਕੈਮ ਲੱਗਦਾ, ਕਿਉਂਕਿ ਪਹਿਲਾਂ ਇਹ ਤੇਰਾਂ ਐਮ ਐਮ ਦੀ ਸੀ, ਹੁਣ ਪਹਿਲਾਂ ਸੋਲਾਂ ਦੀ ਸੀ, ਹੁਣ ਕੱਟ ਕੇ ਤੇਰਾਂ ਦੀ ਸਾਨੂੰ ਸ਼ੋਅ ਹੋ ਰਹੀ ਆ।
ਮੈਡਮ, ਕੀ ਨਾਮ ਹੈ ਤੁਹਾਡਾ ਔਰ ਤੁਹਾਡੇ ਨਾਲ ਕੀ ਇਹੋ ਜਿਹੀ ਗੱਲਬਾਤ ਹੋਈ ਹੈ ਜਿਹੜੀ ਅੱਜ ਤੁਹਾਨੂੰ ਮੀਡੀਆ ਬੁਲਾਉਣਾ ਪਿਆ?
ਮੇਰਾ ਨਾਮ ਮਨਦੀਪ ਕੌਰ ਹੈ ਜੀ। ਮੇਰਾ ਦੋ ਅ, ਅਗਸਤ ਦੇ ਵਿੱਚ ਛੇ ਤਰੀਕ ਨੂੰ ਆਪਰੇਟ ਹੋਇਆ ਜੀ ਇੱਥੇ ਪੋਲਿਪ ਦਾ, ਡਾਕਟਰ ਸਾਵਲੀ ਨੇ ਕੀਤਾ ਗਿਆ ਇਸੇ ਹਸਪੀਟਲ ਦੇ ਵਿੱਚ। ਦੋ ਮਹੀਨਿਆਂ ਬਾਅਦ ਮੇਰੇ ਫੇਰ ਉੱਥੇ ਪੇਨ ਹੋਈ ਆ। ਮੈਂ ਦੁਬਾਰਾ ਉਹ ਇੱਥੇ ਹਸਪੀਟਲ ਦੇ ਵਿੱਚ, ਜੀਵਨ ਹਸਪੀਟਲ, ਜੀਵਨ ਹਸਪੀਟਲ।
ਕਿਹੜੇ ਹਸਪਤਾਲ 'ਚ ਆਪਰੇਟ ਕੀਤਾ ਗਿਆ ਤੁਹਾਡਾ? ਆ ਕਿੰਨੇ ਕਾਹਦਾ ਆਪਰੇਟ ਕੀਤਾ ਗਿਆ ਤੁਹਾਡਾ ਜੀ?
ਮੇਰਾ ਪੋਲਿਪ ਦਾ ਆਪਰੇਟ ਹੋਇਆ ਜੀ, ਡਾਕਟਰ ਸਾਵਲੀ ਨੇ ਕੀਤਾ ਜੀ।
ਕਿਹੜੇ ਡਾਕਟਰ ਨੇ ਕੀਤਾ ਸੀ ਜੀ? ਆ ਕੀ ਕਹਿਣਾ ਚਾਹੁੰਦੇ ਹੋ?
ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਂ ਇੱਥੋਂ ਆਪਰੇਟ ਕਰਵਾਇਆ, ਦੋ ਮਹੀਨੇ ਬਾਅਦ ਮੇਰੇ ਫੇਰ ਪੇਨ ਹੋਈ ਆ। ਮੈਂ ਡਾਕਟਰ ਸਾਵਲੀ ਕੋਲੇ ਗਈ ਉਹਨਾਂ ਦੇ ਘਰੇ ਵੀ ਮੇਰਾ ਦੁਬਾਰਾ ਪੇਨ ਹੋ ਰਹੀ ਹੈ, ਮੈਮ ਮੈਨੂੰ ਮੈਡੀਸਨ ਲਿਖ ਦਿਓ। ਉਹਨਾਂ ਨੇ ਮੈਨੂੰ ਪਹਿਚਾਨਣ ਤੋਂ ਇਨਕਾਰ ਕਰਤਾ ਵੀ ਮੈਂ ਤੁਹਾਨੂੰ ਨਹੀਂ ਜਾਣਦੀ ਹੈਗੀ। ਉਸ ਤੋਂ ਬਾਅਦ ਅਸੀਂ ਹਸਪੀਟਲ ਦੇ ਵਿੱਚ ਫੇਰ ਫੋਨ ਕੀਤਾ ਜੀ, ਤੁਹਾਡੇ ਮੈਡਮ ਨੇ ਸਾਨੂੰ ਪਹਿਚਾਨਣ ਤੋਂ ਇਨਕਾਰ ਕਰਤਾ। ਇਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡਾ ਚੈੱਕਅਪ ਕਰ ਲੈਂਦੇ ਹਾਂ ਦੁਬਾਰੋਂ। ਫਿਰ ਸਾਨੂੰ ਇੱਕ ਹੋਰ ਕੇਅਰ ਹਸਪੀਟਲ ਦੇ ਵਿੱਚ ਭੇਜਿਆ ਗਿਆ। ਉੱਥੇ ਜਦੋਂ ਅਸੀਂ ਇਹ ਅਲਟਰਾਸਾਊਂਡ ਕਰਵਾਇਆ ਤੇ ਮੇਰਾ ਪੋਲਿਪ ਉੱਥੇ ਹੀ ਪਿਆ ਐਜ਼ it is, ਜਿਹੜਾ ਅਸੀਂ ਆਪਰੇਟ ਕਰਵਾਇਆ ਸੀ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਆਪਰੇਟ ਕੀਤਾ ਹੀ ਨਹੀਂ ਹੈਗਾ ਡਾਕਟਰ ਸਾਵਲੀ ਨੇ, ਇਹ ਅਣਗਹਿਲੀ ਕੀਤੀ ਗਈ ਹੈ ਜੀ ਸਾਡੇ ਨਾਲ।
ਕਿੰਨੇ ਪੈਸੇ ਲੱਗੇ ਆਪਰੇਸ਼ਨ ਦੇ?
ਆਪਰੇਸ਼ਨ ਦੇ ਸਾਡੇ ਤੀਹ ਬੱਤੀ ਹਜ਼ਾਰ ਰੁਪਏ ਲੱਗ ਗਿਆ ਵਿਦ ਮੈਡੀਸਿਨ।
ਤੇ ਉਦੋਂ ਉਹਨਾਂ ਨੇ ਕੋਈ ਫਾਈਲ ਵਗੈਰਾ ਤਿਆਰ ਕੀਤੀ, ਤੁਹਾਡਾ ਆਪਰੇਸ਼ਨ ਹੋਇਆ?
ਹਾਂਜੀ ਹਾਂ, ਆਪਰੇਸ਼ਨ ਦੀ ਫਾਈਲ ਤਿਆਰ ਕੀਤੀ ਹੈ ਜੀ। ਮੇਰੇ ਸੋਲਾਂ ਐਮ ਐਮ ਦੀ ਸੀਗੀ ਜਿਹੜੀ, ਹੁਣ ਤੇਰਾਂ ਦੀ ਹੈ।
ਜਦੋਂ ਤੁਹਾਨੂੰ ਆਪਰੇਟ ਕੀਤਾ ਗਿਆ, ਤੁਹਾਨੂੰ ਐਨਸਥੀਸੀਆ ਦਿੱਤਾ ਗਿਆ ਸੀ?
ਹਾਂਜੀ ਹਾਂ, ਐਨਥੀਸੀਆ ਦਿੱਤਾ ਗਿਆ ਸੀਗਾ ਜੀ ਮੈਨੂੰ। ਤੇ ਦੋ ਦਿਨ ਮੈਨੂੰ ਐਡਮਿਟ ਵੀ ਰੱਖਿਆ ਗਿਆ ਹਸਪੀਟਲ ਦੇ ਵਿੱਚ। ਦੂਸਰੇ ਦਿਨ ਮੈਨੂੰ ਸ਼ਾਮ ਨੂੰ ਇਹਨਾਂ ਨੇ ਡਿਸਚਾਰਜ ਕੀਤਾ ਜੀ। ਮੇਰੀ ਸਾਰੇ ਫਾਈਲਾਂ ਰੈਡੀ ਨੇ, ਸਾਰੀਆਂ ਫਾਈਲਾਂ ਮੇਰੇ ਕੋਲ ਹੈਗੀ ਆ ਇਸ ਟਾਈਮ।
ਨਹੀਂ, ਤੁਹਾਡਾ ਜਿਹੜਾ ਆਪਰੇਟ ਕੀਤਾ ਗਿਆ, ਤੁਸੀਂ ਕਹਿੰਦੇ ਤੁਹਾਡਾ ਆਪਰੇਟ, ਤੁਹਾਡਾ ਤੁਹਾਡੇ ਕਹਿਣ ਦੇ ਮੁਤਾਬਕ ਕਿ ਤੁਹਾਡਾ ਆਪਰੇਸ਼ਨ ਤਾਂ ਕੀਤਾ ਗਿਆ ਪਰ ਕੀਤਾ ਨਹੀਂ ਗਿਆ, ਜਿਹੜੀ ਕਿ ਜਿਹੜੀ ਤੁਹਾਡੀ ਉਹ ਰੋਟੀ ਉੱਤੇ ਤੋਂ ਉੱਤੇ ਪਈ ਹੈ।
ਹਾਂਜੀ ਹਾਂਜੀ
ਤਾਂ ਤੁਹਾਨੂੰ ਉਸ ਤੋਂ ਬਾਅਦ ਕੀ ਕਿਹਾ ਗਿਆ ਜੀ ਡਾਕਟਰ ਵੱਲੋਂ?
ਸਰ, ਅਸੀਂ ਉਹਨਾਂ ਨੂੰ ਰਿਪੋਰਟਾਂ ਦਿਖਾਈਆਂ, ਉਹ ਕਹਿੰਦੇ ਰੀਗਰੋਥ ਹੋ ਜਾਂਦੀ ਹੈ ਜੀ, ਵੀ ਨਾਲ ਦੀ ਨਾਲ ਰੀਗਰੋਥ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰ ਅਸੀਂ ਹੋਰ ਵੀ ਇੱਕ ਦੋ ਥਾਵਾਂ ਤੋਂ ਪਤਾ ਕੀਤਾ ਵੀ ਰੀਗਰੋਥ ਆਫਟਰ ਥ੍ਰੀ ਮੰਥਸ ਹੁੰਦੀ ਹੈ, ਨਾਲ ਦੀ ਨਾਲ ਕਦੇ ਵੀ ਰੀਗਰੋਥ ਨਹੀਂ ਹੁੰਦੀ ਹੈ। ਹੁਣ ਇਹ ਕਹਿੰਦੇ ਆ ਰੀ ਸਰ, ਮੈਂ ਇਹੀ ਕਹਿਣਾ ਪ੍ਰਸ਼ਾਸਨ ਨੂੰ, ਆਪਣੇ ਸਾਰੇ ਮੀਡੀਆ ਵਾਲਿਆਂ ਨੂੰ ਤੇ ਆਪਣੇ ਜਿਹੜੇ ਹਸਪੀਟਲ ਵਾਲੇ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੀ ਆ ਕਿ ਵੀ ਇਹ ਜਿਹਾ ਅਣਗਹਿਲੀ ਕਿਸੇ ਨਾਲ ਨਾ ਕੀਤੀ ਜਾਵੇ। ਮੇਰੇ ਅੱਜ ਮੇਰੇ ਨਾਲ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ ਜੀ। ਸਾਰੀ ਲੇਡੀਜ਼ ਦੀ ਪੇਨ ਇੱਕੋ ਹੀ ਹੈ, ਵੀ ਇਹ ਸਮਝਦੇ ਹੀ ਨਹੀਂ ਹੈਗੇ ਵੀ ਪੇਨ ਕੀ ਚੀਜ਼ ਹੈ ਜੀ। ਮੈਂ ਅੱਠਵੇਂ ਮਹੀਨੇ ਦੀ ਪੇਨ 'ਚ ਹੁਣ ਤੱਕ ਪੇਨ 'ਚ ਆ ਜੀ। ਮੇਰਾ ਨਾ ਇਹਨਾਂ ਨੇ ਸਹੀ ਤਰੀਕੇ ਨਾਲ ਆਪਰੇਟ ਕੀਤਾ, ਨਾ ਮੈਨੂੰ ਕੋਈ ਮੈਡੀਸਨ ਦੇ ਰਹੇ ਆ ਚੱਜ ਨਾਲ।
ਮੈਮ, ਇਸ ਤੋਂ ਪਹਿਲਾਂ ਵੀ ਕਦੀ ਇਹਦਾ ਇਲਾਜ ਕਰਵਾਇਆ ਇਸ ਹਸਪੀਟਲ ਤੋਂ?
ਨਹੀਂ, ਹਾਂਜੀ ਹਾਂ, ਪਹਿਲਾਂ ਵੀ ਅਸੀਂ ਇੱਕ ਦੋ ਵਾਰ ਮੈਡੀਸਨ ਉਹ ਵੈਸੇ ਲੈ ਲੈਂਦੇ ਆ, ਉਹ ਨਹੀਂ, ਆਪਰੇਟ ਪਹਿਲੀ ਵਾਰ ਕਰਵਾਇਆ ਸਰ ਅਸੀਂ।
ਨਹੀਂ, ਤੁਹਾਨੂੰ ਇਹ ਮੈਡੀਕਲ ਨੈਗਲੀਜੈਂਸੀ ਲੱਗ ਰਹੀ ਹੈ ਕਿ ਇੱਕ ਤਰ੍ਹਾਂ ਸਕੈਮ ਲੱਗ ਰਿਹਾ ਹੈ?
ਸਕੈਮ ਹੈ ਜੀ, ਸਕੈਮ ਹੈ ਜੀ,
ਸਰ, ਸਕੈਮ ਹੀ ਲੱਗਦਾ, ਸਕੈਮ ਆ ਜੀ
ਤੁਹਾਨੂੰ ਮੈਡੀਕਲ ਸਕੈਮ
ਜਾਣ
ਪੂਰਾ ਇਹ।
ਲੱਗ ਰਿਹਾ?
ਹਾਂਜੀ ਹਾਂ, ਐਨੀਥੀਸੀਆ ਦਾ ਦੇ ਕੇ
ਜਾਣਬੁੱਝ ਕੇ ਸਕੈਮ ਹੈ ਜੀ। ਇਹਨਾਂ ਨੇ ਜਾਣਬੁੱਝ ਕੇ।
ਜੀ ਮੇਰਾ ਨਾ ਇਹਨਾਂ ਨੇ ਸਹੀ ਤਰੀਕੇ ਨਾਲ ਆਪਰੇਟ ਕੀਤਾ, ਨਾ ਮੈਨੂੰ ਕੋਈ ਮੈਡੀਸਨ ਦੇ ਰਹੇ ਆ ਚੱਜ ਨਾਲ।
ਮੈਮ, ਇਸ ਤੋਂ ਪਹਿਲਾਂ ਵੀ ਕਦੀ ਇਹਦਾ ਇਲਾਜ ਕਰਵਾਇਆ ਇਸ ਹਸਪੀਟਲ ਤੋਂ ਜੀ?
ਨਹੀਂ, ਹਾਂਜੀ ਹਾਂ, ਪਹਿਲਾਂ ਵੀ ਅਸੀਂ ਇੱਕ ਦੋ ਵਾਰ ਮੈਡੀਸਨ ਉਹ ਵੈਸੇ ਲੈ ਲੈਂਦੇ ਆ, ਉਹ ਨਹੀਂ, ਆਪਰੇਟ ਪਹਿਲੀ ਵਾਰ ਕਰਵਾਇਆ ਸਰ ਅਸੀਂ।
ਨਹੀਂ, ਤੁਹਾਨੂੰ ਇਹ ਮੈਡੀਕਲ ਨੈਗਲੀਜੈਂਸੀ ਲੱਗ ਰਹੀ ਹੈ ਕਿ ਇੱਕ ਤਰ੍ਹਾਂ ਸਕੈਮ ਲੱਗ ਰਿਹਾ ਹੈ?
ਸਕੈਮ ਹੈ ਜੀ, ਸਕੈਮ ਹੈ,
ਸਰ, ਸਕੈਮ ਹੀ ਲੱਗਦਾ, ਸਕੈਮ ਆ ਜੀ
ਤੁਹਾਨੂੰ ਮੈਡੀਕਲ ਸਕੈਮ
ਜਾਣ
ਪੂਰਾ ਇਹ।
ਲੱਗ ਰਿਹਾ?
ਹਾਂਜੀ ਹਾਂ, ਐਨੀਥੀਸੀਆ ਦਾ ਦੇ ਕੇ।
ਜਾਣਬੁੱਝ ਕੇ ਸਕੈਮ ਹੈ ਜੀ। ਇਹਨਾਂ ਨੇ ਜਾਣਬੁੱਝ ਕੇ ਸਕੈਮ ਕੀਤਾ ਜਾ ਰਿਹਾ ਜੀ। ਇਹਨਾਂ ਨੇ ਸਾਨੂੰ ਕੱਲ ਐਵੇਂ ਵੀ ਕਿਹਾ ਵੀ ਤੁਸੀਂ ਦੁਬਾਰਾ ਸਾਡੇ ਤੋਂ ਆਪਰੇਟ ਕਰਾ ਲਓ ਤੇ ਆਪਰੇਟ ਦੇ ਸਾਨੂੰ ਦੁਬਾਰਾ ਚਾਰਜਸ ਕਰਨੇ ਪੈਣਗੇ। ਸਾਨੂੰ ਤਾਂ ਇਹ ਸਕੈਮ ਲੱਗਦਾ ਕਿਉਂਕਿ ਪਹਿਲਾਂ ਇਹ ਤੇਰਾਂ ਐਮ ਐਮ ਦੀ ਸੀ, ਹੁਣ ਪਹਿਲਾਂ ਸੋਲਾਂ ਦੀ ਸੀ, ਹੁਣ ਕੱਟ ਕੇ ਤੇਰਾਂ ਦੀ ਸਾਨੂੰ ਸ਼ੋਅ ਹੋ ਰਹੀ ਆ।
ਜਿਹੜਾ ਤੁਹਾਨੂੰ ਦੁਬਾਰਾ ਆਪਰੇਟ ਕਰਨ ਵਾਸਤੇ ਕਿਹਾ, ਕਿ ਉਸੇ ਡਾਕਟਰ ਵਾਸਤੇ ਕਿਹਾ ਗਿਆ ਜੀ ਵੀ ਉਸ ਡਾਕਟਰ ਤੋਂ ਤੁਸੀਂ ਦੁਬਾਰਾ ਆਪਰੇਟ ਕਰਾ ਲਓ?
ਹਾਂਜੀ ਹਾਂਜੀ, ਉਹੀ ਡਾਕਟਰ। ਹਾਂ, ਸਾਡੇ ਸਾਡੇ ਹੀ ਹਸਪੀਟਲ 'ਚ ਦੁਬਾਰਾ ਆਪਰੇਟ ਕਰਾ ਲਓ ਇਹ।
ਸਾਡੇ ਹਸਪੀਟਲ ਦੁਬਾਰਾ ਕਿਉਂਕਿ ਇੱਦਾਂ ਦੇ ਬੜੇ ਕੇਸ ਸਾਹਮਣੇ ਆ ਰਹੇ, ਸਕੈਮ ਬਹੁਤ ਜ਼ਿਆਦਾ ਮੈਡੀਕਲ ਫੀਲਡ ਵਿੱਚ ਆ ਰਹੇ ਤਾਂ
ਹਾਂ, ਸਾਨੂੰ ਇਹ ਕਿਹਾ ਗਿਆ ਜੀ ਇਹਨਾਂ ਨੇ। ਇਹ ਸਕੈਮ ਹੈ ਜੀ। ਅਸੀਂ ਤਾਂ ਇਹ ਕਹਿੰਦੇ ਆ ਵੀ ਇਹੋ ਜਿਹੇ ਮਤਲਬ ਡਾਕਟਰਾਂ ਦਾ ਲਾਇਸੈਂਸ ਵੀ ਕੈਂਸਲ ਕਰੇ ਸਰਕਾਰ, ਪੰਜਾਬ ਸਰਕਾਰ ਇਹ ਮਤਲਬ ਗੱਲ ਦੇਖੇ ਤੇ ਇਹੋ ਜਿਹੇ ਹਸਪੀਟਲਾਂ ਨੂੰ ਵੀ ਬੰਦ ਕੀਤਾ ਜਾਵੇ ਜਿਹੜੇ ਐਦਾਂ ਦਾ ਧੋਖਾਧੜੀ ਦਾ ਧੰਦਾ ਚਲਾ ਰਹੇ।
ਤੇ ਲੋਕਾਂ ਨੂੰ ਕੀ ਸੁਚੇਤ ਕਰਨਾ ਚਾਹੋਗੇ?
ਲੋਕਾਂ ਨੂੰ ਇਸ ਇਹ ਕਰਨਾ ਵੀ ਆਪਦਾ ਦੇਖ ਕੇ, ਜਾਣਕਾਰੀ ਲੈ ਕੇ ਫਿਰ ਕਿਸੇ ਡਾਕਟਰ ਨੂੰ ਹੱਥ ਪਵਾਵੇ। ਇਹ ਸਰੀਰ ਦੁਬਾਰੇ ਦੁਬਾਰੇ ਨਹੀਂ ਬਣਦੇ। ਪਰਮਾਤਮਾ ਨੇ ਇੱਕ ਵਾਰੀ ਆਪਾਂ ਨੂੰ ਅੰਗ ਦਿੱਤੇ ਆ ਤੇ ਇਹ ਡਾਕਟਰ ਨਹੀਂ ਇਹ ਸੋਚਦੇ, ਇਹ ਸਿਰਫ ਸਕੈਮ ਚਲਾ ਰਹੇ ਆ। ਇਹ ਸਿਰਫ ਇਹ ਦੇਖ ਰਹੇ ਆ ਵੀ ਸਾਨੂੰ ਪੈਸਾ ਕਿੱਥੋਂ ਬਣੇ। ਇਹ ਆਪਦਾ ਗੋਰਖ ਧੰਦਾ ਇਹਨਾਂ ਨੇ ਮਤਲਬ ਬੜਾ ਸੁਚੇਤੇ ਢੰਗ ਨਾਲ ਚਲਾ ਰਹੇ ਆ।
ਇੱਕ ਵਾਰ ਹਸਪਤਾਲ ਦਾ ਨਾਮ ਦੁਬਾਰਾ ਦੱਸ ਦਿਓ ਸਾਨੂੰ ਕਿਹੜਾ, ਕਿੱਥੇ ਹੈ ਜੀ ਇਹ?
ਇਹ ਜੀਵਨ ਹਸਪੀਟਲ ਹੈ ਜੀ। ਇਹ ਸਾਂਵਲੀ ਸਾਂਵਲੀ ਗਰਗ ਜੀ ਨੇ ਇੱਥੇ, ਉਹਨਾਂ ਨੇ ਇਹਨਾਂ ਦਾ ਆਪਰੇਟ ਕੀਤਾ ਸੀ ਤੇ ਅਸੀਂ ਨਾ ਸਾਂਵਲੀ ਗਰਗ ਨੂੰ ਜਾਣਦੇ ਨਾ ਕਿਸੇ ਨੂੰ, ਅਸੀਂ ਸਿਰਫ ਹਸਪੀਟਲ ਕੋਲੇ ਆਏ ਸੀ। ਇਹਨਾਂ ਨੇ ਜਿਹੜਾ ਇਹਨਾਂ ਕੋਲੇ ਮਤਲਬ ਡਾਕਟਰ ਹੈਗੇ ਆ, ਉਹਨਾਂ ਤੋਂ ਸਾਡਾ ਆਪਰੇਟ ਕਰਾਇਆ ਗਿਆ, ਪਰ ਇਹ ਸਕੈਮ ਹੈ ਜੀ ਇੱਕ ਤਰ੍ਹਾਂ ਦਾ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਬਸ।
ਸਾਰਾ ਸਾਡੇ ਤੋਂ ਆਪਰੇਟ ਕਰਾ ਲਓ ਤੇ ਆਪਰੇਟ ਦੇ ਸਾਨੂੰ ਦੁਬਾਰਾ ਚਾਰਜਸ ਕਰਨੇ ਪੈਣਗੇ। ਸਾਨੂੰ ਤਾਂ ਇਹ ਸਕੈਮ ਲੱਗਦਾ ਕਿਉਂਕਿ ਪਹਿਲਾਂ ਇਹ ਤੇਰਾਂ ਐਮ ਐਮ ਦੀ ਸੀ, ਹੁਣ ਪਹਿਲਾਂ ਸੋਲਾਂ ਦੀ ਸੀ, ਹੁਣ ਕੱਟ ਕੇ ਤੇਰਾਂ ਦੀ ਸਾਨੂੰ ਸ਼ੋਅ ਹੋ ਰਹੀ ਆ।
ਜਿਹੜਾ ਤੁਹਾਨੂੰ ਦੁਬਾਰਾ ਆਪਰੇਟ ਕਰਨ ਵਾਸਤੇ ਕਿਹਾ, ਕਿ ਉਸੇ ਡਾਕਟਰ ਵਾਸਤੇ ਕਿਹਾ ਗਿਆ ਜੀ ਵੀ ਉਸ ਡਾਕਟਰ ਤੋਂ ਤੁਸੀਂ ਦੁਬਾਰਾ ਆਪਰੇਟ ਕਰਾ ਲਓ?
ਹਾਂਜੀ ਹਾਂਜੀ, ਉਹੀ ਡਾਕਟਰ। ਹਾਂ, ਸਾਡੇ ਸਾਡੇ ਹੀ ਹਸਪੀਟਲ 'ਚ ਦੁਬਾਰਾ ਆਪਰੇਟ ਕਰਾ ਲਓ ਇਹ।
ਸਾਡੇ ਹਸਪੀਟਲ ਦੁਬਾਰਾ ਕਿਉਂਕਿ ਇੱਦਾਂ ਦੇ ਬੜੇ ਕੇਸ ਸਾਹਮਣੇ ਆ ਰਹੇ, ਸਕੈਮ ਬਹੁਤ ਜ਼ਿਆਦਾ ਮੈਡੀਕਲ ਫੀਲਡ ਵਿੱਚ ਆ ਰਹੇ ਤਾਂ
ਹਾਂ, ਸਾਨੂੰ ਇਹ ਕਿਹਾ ਗਿਆ ਜੀ ਇਹਨਾਂ ਨੇ। ਇਹ ਸਕੈਮ ਹੈ ਜੀ। ਅਸੀਂ ਤਾਂ ਇਹ ਕਹਿੰਦੇ ਆ ਵੀ ਇਹੋ ਜਿਹੇ ਮਤਲਬ ਡਾਕਟਰਾਂ ਦਾ ਲਾਇਸੈਂਸ ਵੀ ਕੈਂਸਲ ਕਰੇ ਸਰਕਾਰ, ਪੰਜਾਬ ਸਰਕਾਰ ਇਹ ਮਤਲਬ ਗੱਲ ਦੇਖੇ ਤੇ ਇਹੋ ਜਿਹੇ ਹਸਪੀਟਲਾਂ ਨੂੰ ਵੀ ਬੰਦ ਕੀਤਾ ਜਾਵੇ ਜਿਹੜੇ ਐਦਾਂ ਦਾ ਧੋਖਾਧੜੀ ਦਾ ਧੰਦਾ ਚਲਾ ਰਹੇ ਆ ਜੀ।
ਲੋਕਾਂ ਨੂੰ ਕੀ ਸੁਚੇਤ ਕਰਨਾ ਚਾਹੋਗੇ?
ਲੋਕਾਂ ਨੂੰ ਇਸ ਕਰਨਾ ਵੀ ਆਪਦਾ ਦੇਖ ਕੇ, ਜਾਣਕਾਰੀ ਲੈ ਕੇ ਫਿਰ ਕਿਸੇ ਡਾਕਟਰ ਨੂੰ ਹੱਥ ਪਵਾਵੇ। ਇਹ ਸਰੀਰ ਦੁਬਾਰੇ ਦੁਬਾਰੇ ਨਹੀਂ ਬਣਦੇ। ਪਰਮਾਤਮਾ ਨੇ ਇੱਕ ਵਾਰੀ ਆਪਾਂ ਨੂੰ ਅੰਗ ਦਿੱਤੇ ਆ ਤੇ ਇਹ ਡਾਕਟਰ ਨਹੀਂ ਇਹ ਸੋਚਦੇ, ਇਹ ਸਿਰਫ ਸਕੈਮ ਚਲਾ ਰਹੇ ਆ। ਇਹ ਸਿਰਫ ਇਹ ਦੇਖ ਰਹੇ ਆ ਵੀ ਸਾਨੂੰ ਪੈਸਾ ਕਿੱਥੋਂ ਬਣੇ। ਇਹ ਆਪਦਾ ਗੋਰਖ ਧੰਦਾ ਇਹਨਾਂ ਨੇ ਮਤਲਬ ਬੜਾ ਸੁਚੇਤੇ ਢੰਗ ਨਾਲ ਚਲਾ ਰਹੇ।
ਹਸਪਤਾਲ ਦਾ
ਇਹ ਜੀਵਨ ਹਸਪੀਟਲ ਹੈ ਜੀ, ਇਹ ਸਾਵਲੀ ਸਾਵਲੀ ਗਰਗ ਜੀ ਨੇ ਤੇ ਉਹਨਾਂ ਨੇ ਇਹਨਾਂ ਦਾ ਆਪਰੇਟ ਕੀਤਾ ਸੀ ਤੇ ਅਸੀਂ ਨਾ ਸਾਵਲੀ ਗਰਗ ਨੂੰ ਜਾਣਦੇ ਨਾ ਕਿਸੇ ਨੂੰ, ਅਸੀਂ ਸਿਰਫ ਹਸਪੀਟਲ ਕੋਲੇ ਆਏ ਸੀ। ਇਹਨਾਂ ਨੇ ਜਿਹੜਾ ਇਹਨਾਂ ਕੋਲੇ ਮਤਲਬ ਡਾਕਟਰ ਹੈਗੇ ਆ, ਉਹਨਾਂ ਤੋਂ ਸਾਡਾ ਆਪਰੇਟ ਕਰਾਇਆ ਗਿਆ, ਪਰ ਇਹ ਸਕੈਮ ਹੈ ਜੀ ਇੱਕ ਤਰ੍ਹਾਂ ਦਾ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਨਾਮ ਹੈ ਜੀ ਆਪਣਾ ਤੇ ਆਪਣਾ ਹਸਪੀਟਲ ਦਾ ਕੀ ਨਾਮ ਹੈ ਜੀ?
ਜੀਵਨ ਮਲਟੀ ਸਪੈਸ਼ਲਿਟੀ ਹਸਪੀਟਲ।
ਆਪਣਾ ਕੀ ਨਾਮ ਹੈ ਸਰ?
ਸੁਮੇਸ਼ ਕੌਸ਼ਲ।
ਅਸਲ ਵਿੱਚ ਸਰ, ਬਾਹਰ ਪੇਸ਼ੈਂਟਸ ਖੜੇ ਸੀ, ਉਹਨਾਂ ਦੇ ਵੱਲੋਂ ਕੁਝ ਬਲੇਮ ਤੁਹਾਡੇ ਹਸਪੀਟਲ ਤੇ ਤੁਹਾਡੇ ਇੱਕ ਡਾਕਟਰ ਦੇ ਉੱਪਰ ਲਗਾਏ ਗਏ ਆ ਵੀ ਉਹਨਾਂ ਦੇ ਵੱਲੋਂ ਇੱਕ ਆਪਰੇਟ ਕੀਤਾ ਗਿਆ, ਜੋ ਕਿ ਆਪਰੇਟ ਸਿਰਫ ਕਾਗਜ਼ੀ ਕਾਰਵਾਈ ਦੇ ਵਿੱਚ ਦਿਖਾਇਆ ਗਿਆ, ਐਕਚੁਅਲ ਦੇ ਵਿੱਚ ਆਪਰੇਟ ਨਹੀਂ ਹੋਇਆ।
ਸਰ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਦੇਖੋ, ਉਹ ਇੱਕ ਜਿਹੜਾ ਵੀ ਪ੍ਰੋਸੀਜਰ ਹੋਇਆ ਉਸ ਦੇ ਵਿੱਚ ਐਂਡੋਮੈਟਰੀਅਮ ਪੋਲਿਪ ਕਰਕੇ ਕਿਹਾ ਗਿਆ ਕਿ ਉਹ ਰਿਮੂਵ ਹੋਣਾ ਸੀ ਉਸ ਪੇਸ਼ੈਂਟ ਦਾ, ਬਟ ਪੇਸ਼ੈਂਟ ਦੇ ਇਲਜ਼ਾਮ ਨੇ ਕਿ ਉਹ ਐਂਡੋਮੈਟਰੀਅਮ ਪੋਲਿਪ ਮੇਰਾ ਆਪਰੇਟ ਹੀ ਨਹੀਂ ਕੀਤਾ ਗਿਆ, ਉਹ ਮੇਰੇ ਕੋਲ ਦੁਬਾਰਾ ਉਸ ਦੀ ਰਿਪੋਰਟ ਦੇ ਵਿੱਚ ਦੁਬਾਰਾ ਆ ਗਿਆ।
ਹੂੰ ਹੂੰ ਹੂੰ
ਤਾਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਉਹ ਪ੍ਰੋਸੀਜਰ ਕਰਾਇਆ, ਇੱਥੇ ਸਾਰਾ ਕੁਝ ਹੋਇਆ, ਉਸ ਦੀ ਬਾਇਪਸੀ ਲਿੱਤੀ ਗਈ।
ਹੂੰ
ਬਾਇਪਸੀ ਲੈਣ ਤੋਂ ਬਾਅਦ ਉਹ ਤੀਜੀ ਜਗ੍ਹਾ ਤੇ ਬਾਇਪਸੀ ਦੀ ਰਿਪੋਰਟ ਹੋਈ। ਉਸ ਰਿਪੋਰਟ ਦੇ ਵਿੱਚ ਦੇਖੋ ਨੀਚੇ ਲਿਖਿਆ ਹੋਇਆ ਹੈ ਕਿ ਐਂਡੋਮੈਟਰੀਅਮ ਪੋਲਿਪ ਹੈ ਇਹ। ਜੇ ਉਹ ਕੱਢਿਆ ਹੀ ਨਹੀਂ ਤਾਂ ਉਹਦੀ ਰਿਪੋਰਟ ਦੇ ਵਿੱਚ ਕਿੱਦਾਂ ਆ ਜਾਏਗਾ?
ਹੂੰ ਹੂੰ
ਜੇ ਉਹਦਾ ਆਪਰੇਟ ਹੋਇਆ ਤਾਂ ਹੀ ਆ ਗਿਆ ਨਾ, ਕਿ ਡਾਕਟਰ ਨੇ ਆਪਣੇ ਕੋਲੋਂ ਥੋੜ੍ਹੀ ਦੇ ਦਿੱਤਾ। ਉਹਦੇ ਚੋਂ ਰਿਮੂਵ ਰਿਮੂਵ ਕਰਕੇ ਉਹ ਪੀਸ ਲਿੱਤਾ ਗਿਆ, ਫਿਰ ਉਸ ਲੈਬੋਰਟਰੀ ਤੇ ਗਿਆ, ਲੈਬੋਰਟਰੀ ਦੀ ਰਿਪੋਰਟ ਹੈ ਜਿਸ ਦੇ ਵਿੱਚ ਇਹ ਲਿਖਿਆ ਹੋਇਆ। ਇਸ ਦਾ ਮਤਲਬ ਇਹ ਹੈ ਕਿ ਉਸ ਦਾ ਆਪਰੇਟ ਹੋਇਆ। ਸੋ ਇਦਾਂ ਦੀ ਕੋਈ ਗੱਲ ਨਹੀਂ ਹੈ।
ਐਕਚੁਅਲ ਦੇ ਵਿੱਚ ਜੋ ਸਾਈਜ਼ ਕਿਹਾ ਜਾ ਰਿਹਾ, ਕਹਿੰਦੇ ਉਹ ਸੋਲਾਂ ਐਮ ਐਮ ਦੀ ਸੀਗੀ ਤੇ ਉਹ ਤੇਰਾਂ ਦੀ ਹਾਲ ਤੱਕ ਪੈਂਡਿੰਗ ਹੈ। ਕਿ ਇੰਨੀ ਜਲਦੀ ਇਹ ਦੁਬਾਰਾ ਗਰੋਥ ਕਰ ਸਕਦੀ ਹੈ ਜਾਂ ਪ੍ਰੋਪਰ ਤਰੀਕੇ ਨਾਲ ਰਿਮੂਵ ਨਹੀਂ ਹੋਈ?
ਹਾਂਜੀ, ਇਹ ਬੁੱਕਸ ਦੇ ਵਿੱਚ ਲਿਖਿਆ ਹੋਇਆ ਕਿ ਪੋਲਿਪ ਜਿਹੜਾ ਹੈਗਾ ਉਹ ਦੁਬਾਰਾ ਆ ਸਕਦਾ ਹੈਗਾ,
ਹੂੰ
ਸਰ, ਕੋਈ ਟਾਈਮ ਹੋਏਗਾ, ਕਿੰਨੇ ਟਾਈਮ ਤੱਕ?
ਦੁਬਾਰਾ ਬਣ ਸਕਦਾ। ਸਰ, ਇਹਦੇ ਬਾਰੇ ਤਾਂ ਟੈਕਨੀਕਲ ਜਿਹੜੇ ਕੰਸਲਟੈਂਟ ਹੈ ਉਹ ਹੀ ਦੇਣਗੇ, ਪਰ ਆ ਸਕਦਾ ਇਸ ਚੀਜ਼ ਬਾਰੇ ਜਦੋਂ ਵੀ ਕਦੇ ਕੁਝ ਹੁੰਦਾ ਹੈ ਤਾਂ ਰੀਅਕਰੇਸ਼ਨ ਉਸ ਚੀਜ਼ ਦੀ ਹੁੰਦੀ ਹੈ।
ਨਹੀਂ ਸਰ, ਤੁਸੀਂ ਦੱਸਿਆ ਬੁੱਕ 'ਚ ਲਿਖਿਆ ਵੀ ਹੋ ਸਕਦਾ, ਕੋਈ ਟਾਈਮ ਹੋਏਗਾ ਰਿਮੂਵ ਤੋਂ ਬਾਅਦ, ਕਿੰਨੇ ਟਾਈਮ ਬਾਅਦ?
ਹਾਂਜੀ ਹਾਂ, ਹਰ ਇੱਕ ਦੀ ਬਾਡੀ ਦੀ ਆਪਣੀ ਆਪਣੀ ਗਰੋਥ ਹੈ ਭਾਜੀ। ਕੋਈ ਕਿਸੇ ਦੀ ਕਿੱਦਾਂ, ਕਿਸੇ ਦੀ ਕਿੱਦਾਂ। ਤੁਹਾਡੀ ਬਾਡੀ ਦੀ ਬਣਾਵਟ ਹੋਰ ਹੈ, ਉਹਨਾਂ ਦੀ ਹੋਰ ਹੈ। ਕੋਈ ਗਰੋਥ ਜਲਦੀ ਕਰ ਰਿਹਾ, ਕੋਈ ਨਹੀਂ ਕਰ ਰਿਹਾ। ਕੋਈ ਇੱਕ ਸੈਂਟੀਮੀਟਰ, ਇੱਕ ਮਿਲੀਮੀਟਰ ਬਣਨ ਤੋਂ ਬਾਅਦ ਉੱਥੇ ਹੀ ਖੜਾ ਰਹਿ ਰਿਹਾ। ਇਹਦੇ ਬਾਰੇ ਕੋਈ ਕਿਸੇ ਦੇ ਕੋਲ ਕੋਈ ਉਹ ਨਹੀਂ ਹੈਗਾ। ਤਾਂ ਜਿੰਨਾ ਜਿੰਨਾ ਗਰੋਥ ਹੋਏਗੀ ਉੱਦਾਂ ਤਾਂ ਇਸੇ ਕਰਕੇ ਅਲਟਰਾਸਾਊਂਡ ਤੇ ਸੀਟੀ ਸਕੈਨ ਬਣੇ ਨੇ, ਜਿਹਦੇ ਵਿੱਚ ਪਤਾ ਲੱਗੇ ਵੀ ਕਿੰਨੀ ਟਾਈਮ ਦੇ ਵਿੱਚ ਕਿਹਦੀ ਗਰੋਥ ਹੋ ਰਹੀ ਹੈ। ਜਿਹਦੀ ਗਰੋਥ ਜ਼ਿਆਦਾ ਹੋ ਰਹੀ ਹੈ ਤਾਂ ਨੈਚੁਰਲ ਗੱਲ ਹੈ, ਉਸ ਦਾ ਜਿਹੜਾ ਟਰੀਟਮੈਂਟ ਹੈ ਉਹ ਵੀ ਅਗਰੈਸਿਵਲੀ ਹੀ ਕੀਤਾ ਜਾਊਗਾ।
ਹੂੰ ਸੁਮੇਸ਼ ਜੀ, ਬਹੁਤ ਚਿਰ ਤੋਂ ਆਪਣੀ ਇਹ ਸੰਸਥਾ ਜਿਹੜੀ ਕੰਮ ਕਰ ਰਹੀ ਹੈ, ਬਟ ਲੋਕਾਂ ਵੱਲੋਂ ਇਹ ਬਲੇਮ ਲਗਾਇਆ ਜਾ ਰਿਹਾ ਸਕੈਮ ਹੈ ਜੀ ਇੱਕ ਤਰੀਕੇ ਦੇ ਨਾਲ, ਵੀ ਆਪਰੇਸ਼ਨ ਨਹੀਂ ਕਰਦੇ ਜਾਂ ਦੁਬਾਰਾ ਬੁਲਾ ਲਿਆ ਤਾਂ ਜਾਂਦਾ, ਵੀ ਬੱਤੀ ਤੋਂ ਚੌਂਤੀ ਹਜ਼ਾਰ ਰੁਪਏ ਉਹਨਾਂ ਦਾ ਟ੍ਰੀਟਮੈਂਟ ਤੇ ਲੱਗਿਆ। ਤੁਹਾਡੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਵੀ ਦੁਬਾਰਾ ਆਪਰੇਟ ਕਰਵਾ ਦਿੰਦੇ ਹਾਂ।
ਸ- ਦੇਖੋ, ਇਸ ਤਰ੍ਹਾਂ ਸੀਗਾ ਕਿ ਜਿਹੜਾ ਵੀ ਉਹ ਪ੍ਰੋਸੀਜਰ ਹੋਇਆ, ਜੇ ਉਹਨਾਂ ਦੀ ਹੁਣ ਦੁਬਾਰਾ ਗਰੋਥ ਹੋ ਗਈ ਹੈ ਤਾਂ ਉਹ ਪੇਸ਼ੈਂਟ ਸਾਨੂੰ ਆ ਕੇ ਕਹਿ ਰਿਹਾ ਕਿ ਸਾਡਾ ਤਾਂ ਆਪਰੇਟ ਹੀ ਨਹੀਂ ਹੋਇਆ।
ਹੂੰ
ਅਸੀਂ ਉਹਨਾਂ ਨੂੰ ਸਾਰੀਆਂ ਰਿਪੋਰਟਾਂ ਦਿਖਾਈਆਂ, ਦੱਸ ਵੀ ਦਿੱਤਾ ਕਿ ਇੱਦਾਂ ਸਾਰਾ ਕੁਝ ਹੋਇਆ।
ਹੂੰ
ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਦੁਬਾਰਾ ਪੋਲਿਪ ਤੁਹਾਡਾ ਰਿਮੂਵ ਕਰ ਦਿੰਦੇ ਹਾਂ। ਉਹ ਕਹਿੰਦੇ ਨਹੀਂ, ਸਾਡਾ ਇੱਥੇ ਹੁਣ ਭਰੋਸਾ ਨਹੀਂ ਹੈਗਾ, ਅਸੀਂ ਇੱਥੇ ਨਹੀਂ ਕਰਾਉਣਾ।
ਹੂੰ ਹੂੰ
ਅਸੀਂ ਕਿਹਾ ਤੁਸੀਂ ਕਿਤੋਂ ਹੋਰ ਕਰਾ ਲਓ, ਅਸੀਂ ਉੱਥੇ ਕਹਿ ਦਿੰਦੇ ਹਾਂ। ਇੰਨੀ ਗੱਲ ਹੋਈ ਆ।
ਹੂੰ
ਉਸ ਤੋਂ ਬਾਅਦ ਉਹ ਸਾਨੂੰ ਸਾਡੇ ਤੋਂ ਪੈਸੇ ਮੰਗਣ ਲੱਗ ਗਏ, ਸਾਡੇ ਤੋਂ ਉਸ ਚੀਜ਼ ਦੀ ਡਿਮਾਂਡ ਕਰਨ ਲੱਗੇ ਵੀ ਤੁਸੀਂ ਤਾਂ ਸਾਨੂੰ ਪੈਸੇ ਦਿਓ।
ਹੂੰ
ਜਦ ਇੱਦਾਂ ਦੀ ਗੱਲ ਤਾਂ ਹੈ ਨਹੀਂ ਕਿ ਦੇਖੋ, ਟਰੀਟਮੈਂਟ ਜਿਹੜਾ ਕੀਤਾ ਹੈ ਉਸ ਦਾ ਸਬੂਤ ਹੈਗਾ ਤੇ ਉਹਨਾਂ ਦੀ ਜਿਹੜੀ ਬਾਡੀ ਗਰੋਥ ਕਰ ਰਹੀ ਹੈ ਉਸ ਦੀ ਚੀਜ਼ ਦੀ ਜ਼ਿੰਮੇਵਾਰੀ ਹਸਪੀਟਲ ਦੀ ਥੋੜ੍ਹੀ ਹੈ ਜੀ। ਉਹ ਤਾਂ ਹਰ ਇੱਕ ਦੀ ਬਾਡੀ ਆਪਣੇ ਆਪਣੇ ਤਰੀਕੇ ਨਾਲ ਗਰੋਥ ਕਰਦੀ ਹੈ, ਉਹਦੇ ਵਾਸਤੇ ਟਰੀਟਮੈਂਟ ਕੀਤਾ ਜਾ ਸਕਦਾ।
ਮਤਲਬ ਕਿ ਜਿਹੜੇ ਲੋਕ ਇਕੱਠੇ ਹੋ ਕੇ ਆਉਂਦੇ ਨੇ, ਤੁਹਾਨੂੰ ਕੀ ਲੱਗਦਾ ਤੁਹਾਡੇ ਤਾਂ ਦਿੱਕਤ ਪਰੇਸ਼ਾਨੀ ਖੜੀ ਕਰਦੇ ਆ ਕਿ ਜਿਹੜੇ ਆਪਣੇ ਆਪ ਨੂੰ?
ਨਹੀਂ ਸਰ, ਸਾਰੇ ਕਿਤੇ ਹੀ ਹੈ ਜੀ। ਅੱਜ ਦੀ ਡੇਟ ਦੇ ਵਿੱਚ ਲੋਕ ਇਹ ਸੋਚਦੇ ਨੇ ਕਿ ਇੱਕ ਬੜਾ ਸੌਫਟ ਕਾਰਨਰ ਹੈ ਹਸਪੀਟਲ, ਹਨਾ, ਉੱਥੇ ਜਾਈਏ ਤੇ ਉਹਨਾਂ ਨੂੰ ਡਾਕਟਰ ਬੜੇ ਸੌਫਟ ਹੁੰਦੇ ਨੇ, ਉਹਨਾਂ ਨੂੰ ਦੱਬ ਲਈਏ, ਜਿਹੜੇ ਪੈਸੇ ਦਿੱਤੇ ਨੇ ਉਹਨਾਂ ਤੋਂ ਵਾਪਸ ਮੰਗ ਲਈਏ।
ਹੂੰ
ਇਹ ਅੱਜ ਕੱਲ੍ਹ ਲੋਕਾਂ ਨੇ ਆਮ ਟ੍ਰੈਂਡ ਬਣਾ ਰੱਖਿਆ।
ਹੂੰ
ਤਾਂ ਮੇਰੀ ਤਾਂ ਇੱਕ ਬੇਨਤੀ ਹੈ ਤੁਹਾਡੇ ਵੀਰਾਂ ਦੇ ਰਾਹੀਂ ਕਿ ਪੰਜਾਬ ਦੀ ਜਨਤਾ ਨੂੰ ਇਹ ਅਪੀਲ ਹੈ ਕਿ ਇਹ ਜਿਹੜੀ ਜਿਹੜਾ ਇਹ ਰਸਤਾ ਅਪਣਾਇਆ ਹੈ ਗਲਤ ਹੈ। ਤੁਸੀਂ ਇੱਕ ਡਾਕਟਰ ਆਪਣਾ ਟ੍ਰੀਟਮੈਂਟ ਦਿੰਦਾ ਤਾਂ ਉਸ ਦੇ ਵਿੱਚ ਹੰਡਰਡ ਪਰਸੈਂਟ ਆਪਣਾ ਦਿੰਦਾ। ਕਦੇ ਵੀ ਕਿਸੇ ਡਾਕਟਰ ਦਾ ਇੱਦਾਂ ਦਾ ਕੋਈ ਨਜ਼ਰੀਆ ਨਹੀਂ ਹੁੰਦਾ ਉਸ ਚੀਜ਼ ਨੂੰ ਲੈ ਕੇ ਕਿ ਮੈਂ ਇਸ ਦਾ ਟ੍ਰੀਟਮੈਂਟ ਠੀਕ ਤਰੀਕੇ ਨਾਲ ਨਾ ਕਰਾਂ। ਤਾਂ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਹੈ, ਡਾਕਟਰ ਹੀ ਇੱਕ ਰੱਬ ਤੋਂ ਬਾਅਦ ਅੱਗੇ ਹੈਗੇ ਨੇ ਜਿਹੜੇ ਕਿ ਇੱਕ ਲੋਕਾਂ ਦੇ ਦੁੱਖ ਤਕਲੀਫ ਨੂੰ ਦੂਰ ਕਰਦੇ ਨੇ। ਤੇ ਮੇਰੀ ਤਾਂ ਸਾਰਿਆਂ ਦੇ ਅੱਗੇ ਇਹ ਰਿਕੁਐਸਟ ਹੈ ਕਿ ਇਸ ਚੀਜ਼ ਨੂੰ ਸਹੀ ਤਰੀਕੇ ਨਾਲ ਪੋਜ਼ਿਟਿਵ ਵੇ ਨਾਲ ਲਿਆ ਜਾਵੇ।
ਡਾਕਟਰ ਸਾਹਿਬ, ਬੜੀ ਵੱਡੀ ਗਿਣਤੀ ਵਿੱਚ ਪਟਿਆਲਾ ਵੀ ਪ੍ਰਾਈਵੇਟ ਹਸਪੀਟਲ ਹੈਗੇ ਨੇ, ਲਗਾਤਾਰ ਟ੍ਰੀਟਮੈਂਟ ਕਰਦੇ ਆ। ਜੀਵਨ ਹਸਪੀਟਲ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਵੀ ਇੱਥੋਂ ਦੇ ਕੇਸ ਹੀ ਕਿਉਂ ਵਿਗੜਦੇ ਆ ਜਾਂ ਇੱਥੋਂ ਦੇ ਲੋਕ ਹੀ ਕਿਉਂ ਬਾਹਰ ਆ ਕੇ ਕਰਦੇ ਆ?
ਇੱਦਾਂ ਦਾ ਕੁਝ ਨਹੀਂ ਹੈ ਸਰ, ਇੱਦਾਂ ਦਾ ਕੁਝ ਨਹੀਂ ਹੈ, ਕੋਈ ਕੇਸ ਇੱਥੇ ਨਹੀਂ ਵਿਗੜਦੇ। ਲਾਸਟ ਟਾਈਮ ਵੀ ਜਿਹੜੀ ਵੀਡੀਓ ਸੀ ਉਸ ਦੇ ਵਿੱਚ ਸਾਫ਼-ਸਾਫ਼ ਬਲੈਕਮੇਲਿੰਗ ਸੀਗੀ ਉਸ ਫੈਮਿਲੀ ਦੀ ਕਿ ਅਸੀਂ ਪੈਸੇ ਨਹੀਂ ਦੇਣਾ ਚਾਹੁੰਦੇ।
ਹੂੰ ਹੂੰ
ਤੇ ਜਦੋਂ ਚਾਰ ਮੀਡੀਆ ਭਰਾ ਆ ਕੇ ਖੜ ਜਾਂਦੇ ਨੇ ਤਾਂ ਹਸਪੀਟਲ ਨੂੰ ਵੀ ਲੱਗਦਾ ਕਿ ਮੇਰੇ ਹਸਪੀਟਲ ਦੀ ਬਦਨਾਮੀ ਹੋਊਗੀ ਯਾਰ, ਤਾਂ ਉਹਦੇ ਕਰਕੇ ਉਹਨਾਂ ਨੇ ਕਹਿਤਾ ਯਾਰ ਤੁਸੀਂ ਇੱਦਾਂ ਹੀ ਚਲੇ ਜਾਓ, ਬਿਨਾਂ ਪੈਸੇ ਨਾ ਦਿਓ।
ਹੂੰ
ਤਾਂ ਕਿਤੇ ਕਿਤੇ ਮੈਨੂੰ ਐਂ ਲੱਗਦਾ ਤੁਹਾਡੇ ਮੀਡੀਆ ਭਰਾਵਾਂ ਦਾ ਮਿਸਯੂਜ਼ ਵੀ ਕੀਤਾ ਜਾਂਦਾ ਹੈ ਲੋਕਾਂ ਦੇ ਦੁਆਰਾ। ਜਿਹੜੇ ਲੋਕ, ਜਿਹੜੀ ਕਮਿਊਨਿਟੀ ਚਾਲੀ ਪੰਜਾਹ ਬੰਦੇ ਤੀਹ ਬੰਦੇ ਇਕੱਠੇ ਹੋ ਕੇ ਖੜ ਗਏ, ਤੁਹਾਨੂੰ ਚਾਰ ਬੰਦਿਆਂ ਨੂੰ ਬੁਲਾਇਆ ਤਾਂ ਸਾਡੇ ਉੱਪਰ ਪ੍ਰੈਸ਼ਰ ਬਣਿਆ ਉਸ ਚੀਜ਼ ਦਾ।
ਹੂੰ
ਅਸੀਂ ਵੀ ਸੋਚਦੇ ਹਾਂ ਵੀ ਯਾਰ ਚਲੋ ਠੀਕ ਹੈ, ਕਿਉਂ ਆਪਣੀ ਬਦਨਾਮੀ ਕਰਾਣੀ ਹੈ, ਇੱਕ ਪੇਸ਼ੈਂਟ ਪੈਸੇ ਨਹੀਂ ਦੇ ਕੇ ਗਿਆ, ਕੋਈ ਗੱਲ ਨਹੀਂ ਹੈਗੀ। ਪਰ ਮੇਰੀ ਤਾਂ ਇੱਕ ਬੇਨਤੀ ਹੈ ਤੁਹਾਡੇ ਭਰਾਵਾਂ ਨੂੰ ਵੀ ਤੁਸੀਂ ਵੀ ਇਸ ਚੀਜ਼ ਦੇ ਬਾਰੇ ਥੋੜ੍ਹਾ ਜਿਹਾ ਪੋਜ਼ੀਟਿਵ ਤਰੀਕੇ ਨਾਲ <clears throat> ਦੇਖੋ ਕਿ ਲੋਕ ਕੀ ਕਰ ਰਹੇ ਨੇ।
ਹੂੰ ਹੂੰ
ਲੋਕ ਆਪਣੇ ਆਪਣਾ ਫਾਇਦਾ ਲੈਣ ਲਈ ਤੁਹਾਡਾ ਤੁਹਾਨੂੰ ਮਤਲਬ ਯੂਜ਼ ਕਰ ਰਹੇ ਨੇ।
ਚਲੋ ਅਸੀਂ ਤੁਹਾਡੇ ਤੇ ਆਉਂਦੇ ਵੀ ਇਹੋ ਜਿਹੇ ਅਗਰ ਇੰਸੀਡੈਂਟ ਦੁਬਾਰਾ ਹੁੰਦੇ ਰਹਿੰਦਾ, ਤੁਸੀਂ ਕਿੰਨੀ ਕੁ ਦੇਰ ਆਪਣਾ ਅ, ਅ, ਦਿੰਦੇ ਰਹੋਗੇ, ਸਫਾਈ ਦਿੰਦੇ ਰਹੋਗੇ? ਅੱਗੇ ਕੀ ਕਰਨਾ ਚਾਹੋਗੇ ਇਹੋ ਜਿਹੇ ਲੋਕਾਂ ਦਾ?
ਭਾਜੀ ਸਫਾਈ ਦੇਣਾ, ਦੇਖੋ ਤੁਸੀਂ ਸਾਡੇ ਤੋਂ ਪੁੱਛ ਰਹੇ ਹੋ, ਤੁਹਾਡਾ ਸਭ ਤੋਂ ਪਹਿਲਾਂ ਤਾਂ thanks.
ਹੂੰ ਹੂੰ
ਅਸੀਂ ਦੱਸ ਰਹੇ ਹਾਂ ਤੁਹਾਨੂੰ, ਤੁਸੀਂ ਸਾਡਾ ਪ੍ਰੂਫ ਦੇਖਿਆ।
ਹੂੰ
ਉਹਨਾਂ ਨੇ ਕਿਹਾ ਕਿ ਆਪਰੇਟ ਨਹੀਂ ਹੋਇਆ, ਮੈਂ ਕਹਿ ਰਿਹਾ ਪ੍ਰੋਸੀਜਰ ਹੋਇਆ, ਪ੍ਰੋਸੀਜਰ ਹੋਣ ਤੋਂ ਬਾਅਦ ਬਾਇਪਸੀ ਪ੍ਰੂਫ ਪਿਆ ਸਾਹਮਣੇ, ਹੈ ਨਾ।
ਹੂੰ ਹੂੰ
ਤੇ ਜਦੋਂ ਜਦੋਂ ਹੁਣ ਇਦਾਂ ਦੀ ਕੋਈ ਗੱਲ ਆਉਂਦੀ ਹੈ, ਤੁਸੀਂ ਲੋਕ ਵੀ ਇੰਨੇ ਜ਼ਿਆਦਾ ਐਕਟਿਵਲੀ ਇਹਨਾਂ ਚੀਜ਼ਾਂ ਦੇ ਵਿੱਚ ਪਾਰਟੀਸਪੇਟ ਕਰ ਰਹੇ ਹੋ, ਤੁਹਾਨੂੰ ਤੁਹਾਡਾ ਵੀ ਵਿਜ਼ਡਮ ਚਾਹੀਦਾ ਇਸ ਦੇ ਵਿੱਚ ਵੀ ਅਸੀਂ ਕਿਹੜੀ ਚੀਜ਼ ਨੂੰ ਚਲਾਈਏ, ਕਿਹੜੀ ਚੀਜ਼ ਨੂੰ ਨਾ ਚਲਾਈਏ, ਕਿਹੜੇ ਲੋਕ ਜਿਹੜੇ ਹੈਗੇ ਨੇ ਉਸ ਚੀਜ਼ ਨੂੰ ਤੁਹਾਨੂੰ ਮਿਸਯੂਜ਼ ਕਰ ਰਹੇ ਨੇ, ਇੱਕ ਇੱਕ ਆਰਗੇਨਾਈਜੇਸ਼ਨ ਨੂੰ ਬਲੈਕਮੇਲ ਕਰ ਰਹੇ ਨੇ। ਇਹ ਚੀਜ਼ਾਂ ਆਪਣੇ ਭਰਾਵਾਂ ਨੂੰ ਹੀ ਆਪਸ 'ਚ ਦੇਖਣੀਆਂ ਪੈਣਗੀਆਂ। ਕਿਸੇ ਦਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੈਗਾ। ਹਰ ਤਰ੍ਹਾਂ ਦੇ ਲੋਕ ਹੁੰਦੇ ਨੇ ਭਾਜੀ, ਹਰ ਤਰ੍ਹਾਂ ਦੀ ਦੁਨੀਆ ਹੈਗੀ ਹੈ ਜਿਹੜੀ ਬਲੈਕਮੇਲ ਕਰਨ ਵਾਸਤੇ ਤਿਆਰ ਬੈਠੀ ਹੈ, ਆਂਦੀ ਜਾਏ, ਹਨਾ। ਉਸ ਚੀਜ਼ ਨੂੰ ਤੁਸੀਂ ਤੁਹਾਡਾ ਤੁਹਾਨੂੰ ਮਾਧਿਅਮ ਬਣਾਇਆ ਜਾਂਦਾ। ਮੈਂ ਤਾਂ ਇਹ ਕਹਿਣਾ ਚਾਹ ਰਿਹਾ ਸੀ ਬਸ।
ਹੂੰ ਹੂੰ ਇਸੇ ਨੂੰ ਹੁਣ ਕੇਸ ਨੂੰ ਕਿਵੇਂ ਹੈਂਡਲ ਕਰੋਗੇ? ਕੁਝ ਸੋਚਿਆ ਕਿਵੇਂ ਆਪਾਂ ਮਤਲਬ?
ਸਰ ਇਹਦੇ ਵਾਸਤੇ ਬੋਰਡ ਬੈਠਾ ਜੀ, ਸਿਵਲ ਸਰਜਨ ਆਫਿਸ ਹੈ।
ਹੂੰ
ਅਗਰ ਅਸੀਂ ਕਿਤੇ ਗਲਤ ਹੈਗੇ ਹਾਂ ਉੱਥੇ ਕੰਪਲੇਂਟ ਕਰਨ, ਅਸੀਂ ਉਸ ਚੀਜ਼ ਨੂੰ ਫੇਸ ਕਰਨ ਲਈ ਰੈਡੀ ਬੈਠੇ ਹਾਂ।
ਹੂੰ ਹੂੰ ਬਸ ਠੀਕ।